ਵੱਡੀ ਗੱਲ ਹੈ ਮੈਂ ਪਹਿਲਾਂ ਸ਼ੁਰੂ ਇੱਥੋਂ ਕੀਤਾ ਕਿ ਵਤਨ ਪ੍ਰਸਤ ਹੋਣਾ ਸਾਨੂੰ ਹੁਕਮ ਹੈ ਜੰਗ ਜਦੋਂ ਲੱਗੀ ਸੀ ਇੱਕ ਇੱਕ ਬੰਦਾ ਉਸੇ ਹੀ ਸੋਚਦਾ ਸੀ ਜਿਸ ਤਰ੍ਹਾਂ ਤੁਸੀਂ ਸੋਚਦੇ ਆ ਉਦੋਂ ਢੋਲਕੀਆਂ ਸ਼ਾਇਣੇ ਥੋੜੀ ਆਸੀ ਵਜਾਉਂਦੇ ਸੀ ਅਸੀਂ ਕਹਿੰਦੇ ਕੋਈ ਪਿਸਤੌਲ ਪਿਸਤੂਲ ਸਾਡੇ ਕੋਲ ਵੀ ਹੋਵੇ ਤੇ ਭਾਵੇਂ ਚੱਲੇ ਭਾਵੇਂ ਨਾ ਚੱਲੇ ਇਹਨੂੰ ਮੱਥਾ ਹੀ ਟੇਕ ਲਈਏ ਭਰਾਵਾ ਚੱਲੀ ਨਾ ਇਹ ਤਾਂ ਪਿਸਤੌਲ ਹੋਵੇ ਇਹ ਨਾ ਚੱਲੇ ਤੇ ਕੋਈ ਹੋਰ ਵੀ ਨਾ ਚੱਲੇ ਤੇ ਜਦੋਂ ਚੱਲੇ ਤਾਨਾ ਦਾ ਪਿਸਤੌਲ ਚੱਲੇ ਤਾਨਾ ਦੀ ਮਜ਼ਾਇਲ ਚੱਲੇ ਉਹ ਤੁਹਾਡੇ ਕੋਲ ਲਤਾ ਜੀ ਵਰਗੀ ਮਜ਼ਾਇਲ ਆ ਉਧਰ Nusrat ਵਰਗੀ ਮਜ਼ਾਇਲ ਆ ਤੁਸੀਂ ਦੇਖੋ ਨਾ ਇਨਸਾਨ ਜੀ ਗ੍ਰਾਵਿਟ ਰੱਬ ਨੇ ਕਿੰਨੀਆਂ ਸੋਹਣੀਆਂ ਚੀਜ਼ਾਂ ਬਣਾਈਆਂ ਰੱਬ ਨੇ ਇੱਕ ਦਿਨ ਅਨਾਰ ਹੁਣ ਤਾਂ ਮਾਈ ਸੇਵਰ ਰਹੇ ਨੇ ਮੇਰੇ ਘਰੋਂ ਅਨਾਰ ਧੁੱਪੇ ਬੈਠਾ ਸੀ ਸਰਦੀਆਂ 'ਚ ਅਨਾਰ ਉਹ ਨਿਭੜ ਕੇ ਬੋਲ ਦਿੱਤਾ ਉਹਦੇ ਚੋ ਕ੍ਰਿਸਟਲ ਜਿੱਦਾਂ ਕੋਈ ਡਾਇਮੰਡ ਦੇ ਉਹ ਰਿਫਲੈਕਟ ਕਰ ਰਿਆ ਸੀ ਸਨ ਰਾਈਜ਼ ਸਨ ਦੀਆ ਰੇਜ਼ ਤੇ ਮੈਂ ਰੋਣ ਲੱਤਿਆ ਮੈਂ ਕਿਹਾ ਰੱਬ ਸੋਹਣਾ ਸਾਨੂੰ ਪੈਦਾ ਕਰਨ ਤੋਂ ਪਹਿਲਾਂ ਤੂੰ ਕਿੰਸੀਆਂ ਕਿੰਸੀਆਂ ਨੇਮਤਾ ਸਾਡੇ ਲਈ ਫਾਇਦਾ ਕਰਦੀਆਂ ਦੇਖੋ ਨਾ ਤੇ ਰੱਬ ਨੇ ਬਣਾਏ ਸਾਡੇ ਲਈ ਅਨਾਰ ਤਰ੍ਹਾਂ ਤਰ੍ਹਾਂ ਦੇ ਨੇਮਤਾ ਖਾਣ ਲਈ ਪੀਣ ਲਈ ਫਿਜ਼ਾ ਲਈ ਤੇ ਸਹਾਸ ਲੈਣ ਲਈ ਜਿਹੜੀ ਆਜ ਹੈ ਗਿਆ ਤੇ ਹੁਣ ਕਰੀਏ ਕੀ ਉਹ ਬਣਾਉਂਦਾ ਆਂਬ ਤੇ ਇਹ ਬਣਾਉਂਦੇ ਬੰਬ ਤੇ ਫਿਟੇ ਨੂੰ ਕਿਵੇਂ ਇਨਸਾਨ ਸਹੀ ਹੈ ਉਹ ਯਾਰ ਕਾਦੀ ਸਾਇੰਸ ਹੈ ਜਿਹੜੀ ਬੇੜਾ ਹੀ ਕਰਦਾ ਇਹ ਕਾਦੇ ਬੰਬ ਹੈ ਜਿਹੜਾ ਇੱਕ ਵਾਰ ਹੀ ਚੱਲ ਗਿਆ ਨਾ ਉਹਨਾਂ ਨੇ ਰਹਿਣਾ ਨਾ ਪਰ ਰਹਿਣਾ ਇਹ ਕਾਦਾ ਨਾਸੇ ਦੇ ਤੇ ਕਰ ਰਿਹਾ ਕਿਉਂ ਇਨਸਿਕਿਉਰ ਹੈ ਇੱਕ ਦੂਜੇ ਤੋਂ ਅੱਛਾ ਫਿਰ ਕਹਿੰਦੇ ਅਸੀਂ ਇੱਕ ਦੇ ਬੱਚੇ ਆ ਇੱਕ ਜਗ੍ਹਾ ਪੇਸ਼ੀ ਹੋਣੀ ਰੋਜ਼ੇ ਹਸ਼ਰ ਚ ਕਹਿ ਦਿੰਦੇ ਆ ਆਪਣੇ ਕਹਿੰਦੇ ਜਮ ਜਮ ਰਾਜ ਦੇ ਪੈਦਾ ਉੱਥੇ ਹੋਣਾ ਅਲੱਗ ਅਲੱਗ ਧਰਮਾਂ ਵਾਲੇ ਜਦ ਇੱਕੋ ਹੀ ਦੇ ਅਸੀਂ ਬੱਚੇ ਆ ਵਾਹਦੂ ਲਾਸ਼ਰੀਕ ਕਹਿੰਦੇ ਰੱਬ ਇੱਕ ਆ ਗੋਡ ਇਜ਼ ਵਨ ਹਰ ਧਰਮ ਕਿੰਦਾ ਗੁਰੂ ਨਾਨਕ ਸਾਹਿਬ ਨੇ ਵੀ ਕਿਹਾ ਇੱਕ ਓੰਕਾਰ ਓਮ ਦੇਵੀ ਹੋਈ ਮੈਨੇ ਜਦ ਇਹ ਕਹਿੰਦੇ ਰੱਬ ਇੱਕ ਆ ਪਿਓ ਏਕਿਆ ਕ੍ਰੀਏਟਰ ਏਕਿਆ ਤੇ ਕ੍ਰੀਏਸ਼ਨ ਨੂੰ ਕਿਉਂ ਨਫ਼ਰਤ ਹੈ ਕ੍ਰੀਏਟਰ ਨੂੰ ਪਿਆਰ ਕਰੋ ਪਿਓ ਨੂੰ ਪਿਆਰ ਕਰੀ ਜਾਓ ਉਹਦੀ ਔਲਾਦ ਨੂੰ ਨਫ਼ਰਤ ਕਰੀ ਜਾਓ ਪਿਓ ਖੁਸ਼ ਹੋਏਗਾ ਤੁਸੀਂ ਦੱਸਣਾ ਉਹ ਕੋ ਹੰਸਰਾਜ ਹੰਸ ਤੂੰ ਬੜਾ ਪਿਆਰਾ ਬੰਦਾ ਹੈ ਤੇ ਮੁੰਡੇ ਨੂੰ ਗਾਲਾਂ ਕੱਢੀ ਜਾ ਮੈਂ ਕਹਣਾ ਉਹ ਲਾਂਤੀਆ ਪਹਿਲਾਂ ਮੇਰੇ ਬੱਚਾ ਨੂੰ ਪਿਆਰ ਇਹ ਹੈ ਹਾਂਜੀ ਬਲਜੀਤ ਦਾ ਸਾਥ ਨਾਲ ਇਹ ਕਦੀ ਵਾਰੀ ਨਹੀਂ ਸੀ ਜਦ ਫਿਲਮ ਰੋਕੀ ਗਈ ਉਸ ਤੋਂ ਪਹਿਲਾਂ ਹਾਂਜੀ ਪਹਿਲਾਂ ਕਿਹੜੀ ਰੋਕੀ 3 4 ਵਾਰੀ ਅੰਦਾਜ਼ਾ ਉਦੋਂ ਵੀ ਪਾਕਿਸਤਾਨ ਦਾ ਉਹ ਵੀ ਪਾਕਿਸਤਾਨ ਦਾ ਕੋਈ ਸੀ ਨਹੀਂ ਨਹੀਂ ਕੋਈ ਜਾਬ ਮੈਂ ਕਿ ਪੰਜਾਬ ਦੇ ਜਸਵੰਤ ਸਿੰਘ ਖਾਲੜਾ ਉਹਨੇ ਕਿਹਾ ਪੁਲੀਸੀ ਉਹ ਕੇ ਆਪ ਪੰਜਾਬ ਦੇ ਚਿਰਤਾ ਉਹਨਾਂ ਨੇ ਲੈ ਕੇ ਆਪਣੀ 172 ਦਾ ਹੋ ਗਿਆ ਹਾਂ ਹਾਂ ਉਹ ਕਿਉਂ ਚ ਚ ਦੇਖੋ ਸੱਚ ਤੇ ਸਾਹਮਣੇ ਆਉਣਾ ਚਾਹੀਦਾ ਜੋ ਖਾਲੜਾ ਸਾਹਿਬ ਨੇ ਕੀਤਾ ਉਹ ਸਾਹਮਣੇ ਆਉਣਾ ਚਾਹੀਦਾ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਜ਼ੁਲਮ ਤਸ਼ੱਦਦ ਇਹਨਾਂ ਉਸ ਵੇਲੇ ਵੀ ਨਹੀਂ ਹੋਇਆ ਜਦੋਂ ਆਪਾਂ ਕਿਤਾਬਾਂ ਚ ਪੜ੍ਹਦੇ ਨਾ ਫਲਾਣਾ ਬੜਾ ਜ਼ਾਲਿਮ ਸੀ ਦੂਸਰਾ ਸੀ ਤੀਸਰਾ ਰਾਜਾ ਰੰਗ ਦੇ ਵਗੈਰਾ ਇੰਨਾ ਦਾ ਜ਼ੁਲਮ ਉਦੋਂ ਨਹੀਂ ਹੋਇਆ ਜਦੋਂ ਇਹਨਾਂ ਦਿਨਾਂ 'ਚ ਹੋਇਆ। ਉਦੋਂ ਉਹਨਾਂ ਦਿਨਾਂ 'ਚ ਤੇ ਅਸੀਂ ਵੀ ਕਿਦਾਂ ਬਚ ਗਏ ਸਾਨੂੰ ਪਤਾ। ਤੁਹਾਨੂੰ ਇੰਟਰਵਿਊ ਕਰਨਾ ਸੀ ਬਚ ਗਏ। ਨਹੀਂ ਤੇ ਉਹ ਤਾਂ ਇਦਾਂ ਦਾ ਸਮਾਂ ਸੀ ਕਿ ਮਿੰਟ 'ਚ ਬੜਾ ਜ਼ੁਲਮ ਹੋਇਆ ਸੀ। ਬਹੁਤ ਜ਼ੁਲਮ ਹੋਇਆ। ਔਰ ਆਪਣਿਆਂ ਨੇ ਕੀਤਾ। ਆਪਣਿਆਂ ਨੇ ਕੀਤਾ। ਬਦਕਿਸਮਤੀ ਤੇ ਆ। ਉਸ ਸੱਚੇ ਬੰਦੇ ਸੀ। ਉਹ ਕਹਿੰਦੀ ਸੀ ਜਿਹੜੇ ਗਲਤ ਇਨਕਾਊਂਟਰ ਹੋ ਰਿਹਾ ਹੈ ਆ। ਉਹ ਉਹਨਾਂ ਦੀ ਲਿਸਟ ਬਣੇ ਉਹਨਾਂ ਦਾ ਕੋਈ ਮੁੱਲ ਪਰ ਉਹਨਾਂ ਨੂੰ ਉਹ ਜੋ ਸੱਚ ਸਾਹਮਣੇ ਆਉਣਾ ਚਾਹੀਦਾ ਜੇ ਉਹ ਵੀ ਰੁਕੀ ਹੈ ਤਾਂ ਉਹ ਵੀ ਮਾੜੀ ਗੱਲ ਹੈ ਅਸ਼ਾ ਅਸਰ ਜੀ 1 ਅਗਸਤ ਤੋਂ ਅਮਰਿੰਦਰ ਗੱਦੀ ਤੋਂ ਮਾਰ ਕੇ ਚੱਲ ਮੇਰਾ ਪਤਫੂਲ ਉਹਦੇ ਵਿੱਚ ਵੀ ਪਾਕਿਸਤਾਨੀ ਕਲਾਕਾਰ ਕਿਉਂਕਿ ਜਿਹੜੀ ਸ਼ੁਰੂਆਤ ਹੋਈ ਸੀ ਉਹ ਅਮਰਿੰਦਰ ਗੱਲ ਨੇ ਕੀਤੀ ਸੀ ਜਿਹੜਾ ਤਰੀਕਾ ਅਦਾਕਾਰ ਉਹੀ ਲੈ ਕੇ ਆਏ ਸੀ ਹਾਂਜੀ ਕਿ ਜੇ ਇਸ ਚੀਜ਼ ਦਾ ਵੀ ਵਿਰੋਧ ਹੁੰਦਾ ਹੈ ਚੱਲ ਮੇਰਾ ਪਤਫੂਲ ਹਾਂਜੀ ਸ਼ੱਕ ਦੇ ਵਿੱਚ ਉਹਨਾਂ ਦੇ ਅਮਰਿੰਦਰ ਵੇ ਅਮਰਿੰਦਰ ਤੋਂ ਬਹੁਤ ਪਿਆਰਾ ਬੰਦਾ ਉਹਨੇ ਪਾਕਿਸਤਾਨੀ ਨਹੀਂ ਮੇਰੇ ਮੁੰਡੇ ਨੂੰ ਵੀ ਉਹਨੇ ਇੰਟਰੋਡਿਊਸ ਕਰਾਇਆ ਸੀ ਯਾਰ ਹਨ ਮੁੱਲੇ ਪਹਿਲੀ ਫਿਲਮ ਯੋਰਾਜ ਇਹ ਆਰਟਿਸਟ ਇੱਦਾਂ ਨਹੀਂ ਸੋਚਦਾਂਦਾ ਹਿੰਦੁਸਤਾਨੀ ਆ ਪਾਕਿਸਤਾਨੀ ਜੇ ਅਮ ਬੰਦੇ ਦੇ ਪੁੱਤ ਬਣ ਕੇ ਆਪਾਂ ਰਹੀਏ ਮੈਂ ਤੁਹਾਨੂੰ ਦੱਸਦਾ ਮੈਂ ਬਹੁਤ ਵਾਰੀ ਗਿਆ ਲੋਕ ਬਹੁਤ ਪਿਆਰੇ ਆ ਉੱਧਰ ਪਿਆਰ ਕਰਨ ਵਾਲੇ ਆ ਉੱਥੇ ਤੇ ਪੋਲਿਟਿਸ਼ੀਨ ਵੀ ਚਾਹੁੰਦਾ ਹੈ ਦੇਖੋ ਨਾ Imran Khan ਸਾਹਿਬ ਨੇ ਕਿਆ ਵਾਦੀ ਸਿਲੰਗਾ ਬਣਾ ਕੇ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਵੀ ਨਾ ਚਾਹੁੰਦੇ ਨਹੀਂ ਸੀ ਬੜਨਾ ਕਰਤਾਰਪੁਰ ਸਾਹਿਬ ਰੋਜ਼ ਜਾਂਦੇ ਸੀ ਰੋਜ਼ ਆਉਂਦੇ ਸੀ ਉਹਨੇ ਮਦੀਨੇ ਨਾਲ ਦੇਖੋ تشਵੀਹ ਦਿੱਤੀ ਕਿੱਡੀ ਵੱਡੀ ਗੱਲ ਐ ਤੇ ਮੀਆਂ ਸਾਹਿਬ ਨਵਾਜ਼ شریف ਜਿਹੜੇ ਆ ਉਹਨਾਂ ਨੇ ਉਹਨਾਂ ਦੇ ਘਰ ਗਏ ਆਪਣੇ ਮੋਦੀ ਸਾਹਿਬ ਤੁਹਾਡੇ ਸਾਹਮਣੇ ਵੀਡੀਓ ਨੇ ਦੇਖ ਲਓ ਕੋਸ਼ਿਸ਼ ਪੋਲਿਟਿਸ਼ੀਨ ਵੀ ਕਰਦੇ ਪਰ ਉੱਥੇ ਪੋਲਿਟਿਸ਼ ਉੱਥੇ ਪ੍ਰਧਾਨ ਮੰਤਰੀ ਜਿਹੜਾ ਵੀ ਹੋਵੇ ਮੈਂ ਹੁਣ ਦਿਆਂ ਦੀ ਨਹੀਂ ਗੱਲ ਕਰਦਾ ਕੋਈ ਵੀ ਹੋਵੇ ਜਿਹੜੀ ਗੱਲ ਕਰਦੇ ਫੌਜ ਮੰਨਦੀ ਐ ਆਪਾਂ ਵੀ ਮੰਨਦੇ ਆ ਉਹਨਾਂ ਦੀ ਠੀਕ ਐ ਨਾ ਪੰਜਾਬੀ ਸਭ ਤੋਂ ਜ਼ਿਆਦਾ ਕੁਰਬਾਨੀਆਂ ਲਈ ਤਿਆਰ ਹੋ ਜਾਂਦੇ ਜੇ ਪ੍ਰਧਾਨ ਮੰਤਰੀ ਲਾਣੇ ਜੰਗ ਉੱਥੇ ਕੱਖ ਨਹੀਂ ਸਮਝਦੇ ਪ੍ਰਧਾਨ ਮੰਤਰੀ ਨੇ ਉੱਥੇ ਦੇ ਹੁੰਦਾ ਰੱਬਾ ਉਮਰ ਪੂਰੀ ਕਰ ਲਵੇ ਜਾਏ ਨੇ ਹੁਣ ਬਾਕੀ ਦੀ ਉਮਰ ਜੇਲ੍ਹ ਚ ਜਾਣਾ ਜਾਂ ਇਹਨੂੰ ਫਾਇਰ ਟੰਗ ਦੇਣਾ ਉਹ ਤਾਂ ਮਲਕੀ ਜੀ ਬੁਗਰੀਵਾਂ ਲੋਕ ਆਪਣੇ ਲੋਕ ਐਕਚੁਅਲੀ ਉਹ ਯਾਰ ਆਪਣੀ ਆ ਕੋਈ ਯਾਰ ਕੋਈ ਕਹਾਣੀ ਨਹੀਂ ਉਹ ਨਹੀਂ ਚਾਹੁੰਦੇ ਜੰਗ ਲੱਗੇ ਲੋ ਬੜੇ ਪਿਆਰੇ ਲੋਕ ਆ ਇੱਥੋਂ ਹੀ ਗਏ ਆ ਨਾਲੇ ਉਹ ਕਿਹੜੇ ਆਏ ਉੱਥੇ ਸਾਰੇ ਆਪਣੀ ਜੀ ਤੰਕਵਦੀ ਕ ਯੂਜ਼ ਹੀ ਨਹੀਂ ਕਰ ਸਕਦਾ ਮੈਂ ਤਾਂ ਗੈਰਤਮੰਦ ਕਿਹਾ ਹਾਂ ਮੈਨੂੰ ਨਹੀਂ ਪਤਾ ਜਿਹੜੇ ਟੈਗ ਲਾਉਂਦੇ ਗੈਰਤਮੰਦਾਂ ਗੈਰਤਮੰਦ ਮੈਂ ਤੁਸੇ ਯੂਜ਼ ਕਰਦਾ ਨਾ ਬਦਕਿਸਮਤ ਲੋਕਾਂ ਜੇ ਕੋਈ ਸੱਚ ਬੋਲਦਾ ਉਹ ਉਦੋਂ ਵੀ ਮਾਣ ਸੀਗਾ ਮੁੰਡਾ ਦਲਜੀਤ ਹੁਣ ਵੀ ਸਾਡਾ ਮਾਣ ਹੈ ਤੇ ਰਹੇਗਾ ਵੀ ਕੋਈ ਗੱਲ ਨਹੀਂ ਪਰ ਮੇਰੀ ਬੇਨਤੀ ਜੇ ਕੋਈ ਸੁਣੇ ਤਾਂ ਫੇਰ ਹੀ ਹੈ ਨਾ ਜਿਹੜੇ ਐਡੇ ਐਡੇ ਲੋਕਾਂ ਦੀ ਵੀ ਸੁਣਦਾ ਮੇਰੀ ਗਰੀਬੀ ਕਿੰਨੇ ਸੁਣੀ ਪਰ ਮੇਰਾ ਫਰਜ਼ ਜ਼ਰੂਰ ਬਣਦਾ ਸੀ ਮင်း ਸਾਲਾਂ ਨੇ ਕਿਹਾ ਕਿ ਤੂੰ ਇੰਨਾ ਖਾਮੋਸ਼ ਨਹੀਂ ਸੀ ਹੁੰਦਾ ਜਿੰਨਾ ਖਾਮੋਸ਼ ਆ ਬੜੇ ਅਰਸੇ ਤੋਂ ਮੈਂ ਉਹਨੂੰ ਕਿਹਾ ਮੇਰੀ ਜ਼ਾਤੀ ਵਜ੍ਹਾ ਹੈ ਅੰਦਰ ਕੈਫੀਅਤ ਹੀ ਨਹੀਂ ਬਸ ਉਹ ਕੈਫੀਅਤ ਹੀ ਇਦਾਂ ਦੀ ਬਣੀ ਰਹਿੰਦੀ ਕਿ ਮੋਝੇ ਤਾਂ ਹੋਸ਼ ਨਹੀਂ ਆਪ مشਵਰਾ دیجیਂ ਕਿ ਹਾਂ ਸੇ ਛੇੜੂ ਫਸਾਨਾ ਕਹਾਂ ਤਮਾਮ ਕਰੀ ਅਸੀਂ ਰੋਜ਼ ਪ੍ਰੈਸ ਚ ਰਹਿਣ ਵਾਲੇ ਲੋਕ ਹੁਣ ਮੈਂ ਕੋਈ ਵਜ੍ਹਾ ਹੀ ਘਰ ਚ ਐਸੀਆਂ ਹੋ ਗਈਆਂ ਜਿਹਦੇ ਨਾਲ ਤਨਹਾਈਆਂ ਦੇ ਬਸ ਪੈ ਗਏ ਆਦਰਵਾਇਜ਼ ਸੱਚ ਬੋਲਣਾ ਚਾਹੀਦਾ ਸਿੰਗਲ ਲਾਈਟ ਕਰ ਲਓ ਜੀ ਇਹ ਨਹੀਂ ਕਰਦੇ ਇਹ ਜਨਸਾ ਇਹ ਫੇਰ ਵੀ ਸ਼ੁਕਰ ਕੀਤਾ ਚਲੋ ਦੋ ਕੁ ਦਿਨ ਜੰਗ ਲੱਗੀ ਔਰ ਦੋਨੇ ਹੀ ਕੰਟਰੀਆਂ ਦੇ ਹੈਡ ਜਾਂ ਜਿਹੜੇ-ਜਿਹੜੇ ਵੀ ਉਹਦੇ ਨਾਲ ਰਿਲੇਟਡ ਆ ਅਸੀਂ ਬੈਤ ਕਿੰਨਾ ਸ਼ੁਕਰ ਕਰੋ ਦੋ ਦਿਨ ਹੋਰ ਰਹਿ ਜਾਂਦੀ ਤੇ ਨਾ ਇਹਨਾਂ ਤੋਂ ਰੋਕ ਹੋਣੀ ਸੀ ਨਾ ਉਹਨਾਂ ਤੋਂ ਕਿ ਬੇਕਸੂਰ ਮਾਸੂਮ ਲੋਕ ਮਰਨੇ ਸੀ ਜਦ ਹੁਣ ਜੰਗ ਰੁਕ ਗਈ ਆ ਚਲੋ ਗਿਲਾ ਸ਼ਿਕਵਾ ਹੋ ਸਕਦਾ ਵਤਨ ਪਰਸਤ ਹੋਣਾ ਇਹ ਤੇ ਸਾਨੂੰ ਜੀਨ ਨੇ ਵੀ ਇਸ ਦਾ ਮਜ਼ਬ ਨੇ ਧਰਮ ਨੇ ਕਿਤਾਬਾਂ ਨੇ ਸਭ ਸਭ ਨੇ ਕਿਹਾ ਵਤਨ ਪਰਸਤ ਹੋਣਾ ਚਾਹੀਦਾ ਜਿੱਥੇ ਤੁਸੀਂ ਰਹਿੰਦੇ ਹੋ ਉਹਦੀ ਖੈਰ ਮੰਗਣੀ ਚਾਹੀਦੀ ਹੈ ਲੇਕਿਨ ਜਿਹੜੀ ਕਟੜਤਾ ਫਿਨੈਟਿਜ਼ਮ ਹੈ ਹੁਣ ਜੇ ਤੇ ਦਲਜੀਤ ਜੀ ਹੁਣ ਫਿਲਮ ਬਣਾਉਂਦੇ ਜੰਗ ਦੇ ਤੁਬਾ ਜਾਂ ਇਹ ਨਾ ਦਿਨਾ ਚੀ ਤੇ ਫਿਰ ਲੱਗ ਗਿਆ ਉਹ ਨੂੰ ਕੀ ਪਤਾ ਸੀ ਨਾ ਪ੍ਰੋਡਿਊਸਰਸ ਨੂੰ ਪਤਾ ਨਾ ਦਿਲਜੀਤ ਜੀ ਨੂੰ ਪਤਾ ਔਰ ਐਡਾ ਹੰਬਲ ਆਦਮੀ ਆ ਉਹਨੇ ਬੜੇ ਸ਼ੌਕ ਨਾਲੋ ਕੰਮ ਕੀਤਾ ਹੋਏਗਾ ਮੈਂ ਉਹਨਾਂ ਨੂੰ ਪੁਰਾਣਾ ਜਾਣਦਾ ਇੱਕ ਆਵਾਜ਼ ਪੰਜਾਬ ਦੀ ਪ੍ਰੋਗਰਾਮ ਪੰਜਾਬੀ ਚ ਰਿਐਲਿਟੀ ਸ਼ੋਅ ਪਹਿਲੀ ਵਾਰੀ ਮੈਂ ਸਟਾਰਟ ਕੀਤਾ ਸੀ ਉਹਦੇ ਵਿੱਚ ਉਹ ਐਂਕਰ ਦੇ ਤੌਰ ਤੇ ਆਉਂਦੇ ਹੁੰਦੇ ਸੀ ਮੈਨੂੰ ਉਦੋਂ ਦਾ ਯਾਦ ਆ ਕੋਈ ਕੰਮ ਕਹਿਦੀਏ ਉਹਨਾਂ ਨੇ ਕਦੀ ਨਾ ਨਹੀਂ ਸੀ ਕੀਤੀ ਐਂਕਰਿੰਗ ਕਰਦੇ ਸੀ ਹੋਰ ਵੀ ਕਈ ਕੰਮ ਕਰੀ ਜਾਂਦੇ ਹੁੰਦੇ ਇੱਕ ਦਿਨ ਚੰਗੀ ਭਲੀ ਅੰਗਰੇਜ਼ੀ ਬੋਲੀ ਜਾਵੇ ਮੈਂ ਕਿਹਾ ਅੰਗਰੇਜ਼ੀ ਆਰਡੀਕਨ ਲੂਇੰਟਲੀ ਉਹਦੇ ਵਿੱਚ ਇੱਕ ਜਜ਼ਬਾ ਸੀ ਇੱਕ ਮੈਨੀਫੈਸਟੋ ਵੀ ਉਹ ਜ਼ਿਕਰ ਕਰਦੇ ਆ ਜਿੱਦਾਂ ਦਾ ਪੋਜ਼ਿਟਿਵ ਸੋਚਦਾ ਉਹਦਾਂ ਦਾ ਘੱਟ ਨਾ ਉਹਦਾਂ ਘੱਟ ਚ ਸੀਗਾ ਪਰ ਸਾਨੂੰ ਸਾਰਿਆਂ ਨੂੰ ਫਖਰ ਹੋਣਾ ਚਾਹੀਦਾ ਕਿੱਥੇ ਬੰਦਾ ਪਹੁੰਚ ਗਿਆ ਸਾਰੇ ਹੀ ਰਿਕਾਰਡ ਤੋੜਦੇ ਉਹਨੇ ਗੋਰਿਆਂ ਦੇ ਸ਼ੋਅ ਦੇਖਦੇ ਸੀ ਆਪਾਂ ਤੇ ਉਦੋਂ ਵੀ ਤਾਂ ਆਪਾਂ ਇਨਾ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਆ ਤੇ ਜੇ ਆਪਣੇ ਚ ਕੋਈ ਬੰਦਾ ਪੈਦਾ ਹੋ ਗਿਆ ਐ ਭਾਰਤ ਵਾਸੀਓ ਐ ਪੰਜਾਬੀਓ ਉਹਨਾਂ ਨੂੰ ਕ੍ਰਿਟਸਾਈਜ਼ ਕਰਨ ਦੀ بجائے ਆਟਰੋ ਸ਼ੋਰ ਜੋ ਵੀ ਵਾਟਐਵਰ ਕਰਦੇ ਆ ਤੁਸੀਂ ਇਹ ਕਰਨ ਦੀ بجائے ਉਹਨੂੰ ਪਿਆਰ ਕਰੋ ਉਹ ਪਿਆਰ ਦੇ ਕਾਬਲ ਆ ਉਹਨਾਂ ਨੂੰ ਬਿਲਕੁਲ ਨਹੀਂ ਸੀ ਪਤਾ ਜਦੋਂ ਫਿਲਮ ਬਣ ਰਹੀ ਸੀ ਕਿ ਕੁਝ ਐਸੇ ਹਾਲਾਤ ਆ ਜਾਣਗੇ ਲੇਕਿਨ ਇਸ ਖਿੱਤੇ ਦੀ ਬਦਕਿਸਮਤੀ ਆ ਕਈ ਵਾਰੀ ਸਾਡੇ ਪ੍ਰਾਈਮ ਮਿੰისტਰ ਬੱッセ ਲੈ ਕੇ ਗਏ ਵਾਜਪਾਈ ਸਾਹਿਬ ਹੁਣ ਮੌਜੂਦਾ ਪ੍ਰਾਈਮ ਮਿੰისტਰ ਸਾਹਿਬ ਆਊਟ ਆਫ ਦੀ ਵੇਜ ਜਾ ਕੇ ਸ਼ਾਇਦ ਅਫਗਾਨਿਸਤਾਨ ਜਾਂ ਕਿਤੇ ਹੋਰ ਗਏ ਸੀ ਉੱਥੇ ਲਾਹੌਰ ਜਾਜ ਲਾ ਲਿਆ ਸੀ ਮੀਆਂ ਸਾਹਿਬ ਦੇ ਗਏ ਬੇਟੀ ਨੂੰ ਪਿਆਰ ਦਿੱਤਾ ਮਾਂ ਤੋਂ ਅਸ਼ੀਰਵਾਦ ਲਿਆ ਵੱਧ ਕਿਸੇ ਕੀ ਕਿ ਉੱਥੇ ਪਾਕਿਸਤਾਨੀ ਨਹੀਂ ਮਾਰੇ ਆਵਾਮ ਨਹੀਂ ਮਾੜਾ ਪਾਕਿਸਤਾਨ ਵੀ ਨਹੀਂ ਮਾੜਾ ਉੱਥੇ ਦਾ ਸਿਸਟਮ ਜਿਹੜਾ ਆ ਉਹ ਫੌਜੀ ਚਲਾਉਂਦੇ ਆ ਅਸ਼ੀਰਵਾਦ ਉਹਨਾਂ ਦੀ ਮਾਤਾ ਦਾ ਲਿਆ ਕਿਉਂਕਿ ਮਾਂ ਕਿੰਨੂੰ ਨਹੀਂ ਪਿਆਰੀ ਹੁੰਦੀ ਉਹ ਸਮਾਜ ਚ ਵੀ ਇਹਨਾਂ ਨੇ ਆਪਣੀ ਮਾਂ ਵੇਖੀ ਸਾਰੇ ਇੰਡੀਆ ਨੇ ਕਿਹਾ ਜੀ ਤੁਸੀਂ ਉੱਥੇ ਕੇਕ ਖਾਂਦੇ ਸੀ ਬਰੀਆਨੀ ਖਾਂਦੇ ਸੀ ਅਗਲੇ ਨੇ ਸਹਲੀਆਂ ਗੱਲਾਂ ਉਸ ਤੋਂ ਬਾਅਦ ਫਿਰ ਪਠਾਨਕੋਟ ਵਾਲਾ ਮਾਮਲਾ ਹੋ ਜਾਂਦਾ ਕਦੇ ਖੁਸ਼ ਹੋ ਜਾਂਦਾ ਫਿਰ ਪਠਾਨਕੋਟ ਦਾ ਤਾਂ ਮੌਕੇ ਤੇ ਬਲਾ ਵੀ ਲੈ ਸੀ ਉਧਰੋਂ ਬੰਦੇ ਉਹਨਾਂ ਨੇ ਚੈੱਕ ਵੀ ਕੀਤਾ ਹੁਣ ਕੀ ਕੀ ਕਰੇ ਮਸਲਨ ਮੈਂ ਇਨਾ ਪਾਕਿਸਤਾਨ ਗਿਆ ਆ ਇੱਥੇ ਹਿੰਦ-ਪਾਕ్ ਦੋਸਤੀ ਮੰਚ ਬੜੇ ਇੰਡੀਆ ਪਾਕਿਸਤਾਨ ਦੇ ਲੋਕਾਂ ਨੇ ਰਲ ਕੇ ਬੜੇ ਸੰਜੀਦਾ ਲੋਕ ਜਿਹੜੇ ਚਾਹੁੰਦੇ ਸੀ ਹਿੰਦੁਸਤਾਨ-ਪਾਕਿਸਤਾਨ ਦੀ ਦੋਸਤੀ ਹੋਵੇ ਉਹਨਾਂ ਨੇ ਇੱਕ ਤਨਜ਼ੀਮ ਇੱਕ ਸੰਸਥਾ ਬਣਾਈ ਸੀ ਉਹਦਾ ਨਾਮ ਸੀ ਹਿੰਦ-ਪਾਕ్ ਮੰਚ ਉੱਥੇ ਗੁਲਜ਼ਾਰ ਸਾਹਿਬ ਵਰਗੀਆਂ ਹਸਤੀਆਂ ਵੱਡੇ-ਵੱਡੇ ਲੋਕ ਆਉਂਦੇ ਸੀ ਪਹਿਲੇ ਸਾਲ 2-400 ਬੰਦਾ ਆਇਆ ਸੀ 500 ਤੇ 10 11 ਸਾਲ ਮੈਂ ਲਗਾਤਾਰ ਗਿਆ ਤੁਸੀਂ ਹੈਰਾਨ ਹੋਵੋਗੇ ਲੱਖ ਲੱਖ 2 2 ਲੱਖ ਦਾ ਕੱਟ ਪਰ ਮੈਂ ਉਹ ਛੱਡ ਕੇ ਉਧਰ ਚਲ ਜਾਂਦਾ ਸੀ ਲਾਹੌਰ ਵੱਲ ਵਾਗੇ ਵਾਲੀ ਸਾਈਡ ਤੋਂ ਵਾਗੇ ਬਾਰਡਰ ਤੇ ਗੇਟ ਤੇ ਚੜ ਕੇ ਮੈਂ ਕਹਿੰਦਾ ਸੀ ਇਹ ਪੰਜਾਬੀ ਮੇਰਾ ਆ ਪੰਜਾਬੀ ਪਰ ਹਾਲਾਤ ਲੋਕ ਨਹੀਂ ਉੱਥੇ ਦੇ ਚਾਹੁੰਦੇ ਐਸੇ ਤਰ੍ਹਾਂ ਦੇ ਜਦੋਂ ਪਹਿਲੀ ਵਾਰੀ ਜ਼ਿੰਦਗੀ ਚ ਮੈਂ ਗਿਆ ਮੈਂ ਕਿਹਾ ਪਤਾ ਨਹੀਂ ਕਿਸ ਤਰ੍ਹਾਂ ਦੇ ਲੋਕ ਹੋਣੇ ਜਦੋਂ ਅੱਗੇ ਜਾ ਰਿਹਾ ਸੀ ਤੂੰ ਥੋੜੀ ਦੇਰ ਪੁਰਾਣੀ ਗੱਲ ਆ ਬੋਲਦਾ ਨਾ ਕੋਈ ਹੜਵਾ ਰਿਆ ਸੀ ਬੰਦਾ ਉਹਨੇ ਪ੍ਰੈਣੀ ਮਾਰ ਕੇ ਬੋਲ ਨੂੰ ਉਹੀ ਗਾਲ ਕੱਢੀ ਜਿਹੜੀ ਆਪਾਂ ਕਹਿੰਦੇ ਹੁੰਦੇ ਉਹ ਮੈਂ ਕਹਿੰਦਾ ਆਪਣੇ ਵਰਗੀ ਆ ਅੱਛਾ ਯਾਰ ਤੁਸੀਂ ਸਭਾ ਖਾਣਾ ਪੀਣਾ ਉਹ ਕਹਿੰਦੇ ਨਾ ਪਹਿਲਾਂ ਵਾਰੇਸ਼ਾ ਨੂੰ ਵੰਡਿਆ ਸੀ ਹੁਣ ਸ਼ਿਵ ਵੰਡਣ ਦੀ ਵਾਰੀ ਆ ਹੁਣ ਦਲਜੀਤ ਨੂੰ ਭੰਡਣ ਦੀ ਵਾਰੀ ਆ ਹੈ ਉਹ ਯਾਰ ਆਰਟਿਸਟ ਲਤਾ ਜੀ ਜਦ ਕਹਿੰਦੇ ਨੇ ਕਿ ਮਹਦੀ ਇਸਨ ਦੀ ਗਲੇ ਚੋਂ ਰੱਬ ਬੋਲਦਾ ਤੇ ਸੀ ਰੱਬ ਦੀ ਆਵਾਜ਼ ਸੁਣਨੀ ਬੰਦ ਕਰ ਦੇ ਲਤਾ ਜੀ ਤੋਂ ਵੱਡੀ ਤਾਂ ਅਥਾਰਟੀ ਕੋਈ ਨਹੀਂ ਜਦੋਂ ਦੀ ਇੱਕੋ ਹੀ ਸੀ ਉਹ ਪੂਰੀ ਦੁਨੀਆ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਲਤਾ ਜੀ ਲਤਾ ਜੀ ਕਹਿੰਦੇ ਸੀ ਮੈਂ ਦੀ ਹਸਨ ਸਾਹਿਬ ਦੀ ਗਲੇ ਸਜਣੋ ਆਰਟਿਸਟ ਜਿਹੜਾ ਵੀ ਹੈ ਜਾਂ ਕੋਈ ਸੇਂਟ ਹੈ ਜਾਂ ਕੋਈ ਸੂਫੀ ਆ ਉਹ ਬਾਡਰਾਂ ਤੋਂ ਮਜ਼ਬਾਂ ਤੋਂ ਕੌਮਾਂ ਤੋਂ ਬਹੁਤ ਉੱਪਰ ਉੱਠ ਕੇ ਪੂਰੀ ਯੂਨੀਵਰਸਲੀ ਦੁਆਰ ਕਰਦਾ ਹੁੰਦਾ ਆਓ ਦੁਆਰ ਕਰੀਏ ਕਹਿੰਦੇ ਆ ਸ਼ਾਇਦ ਠੀਕ ਹੀ ਹੋਏਗਾ 124000 ਪੀਰ ਗੰਬਰ ਆਏ ਸਾਡੇ 10 ਗੁਰੂ ਸਹਿਬਾਨ ਆਏ ਮੁਹੰਮਦ ਸਾਹਿਬ ਆਏ ਈਸਾ ਆਏ ਬੁੱਧਾ ਆਏ ਮੌਜਜ਼ موسی ਜਿਨ੍ਹਾਂ ਨੂੰ ਕਹਿੰਦੇ ਹਜ਼ਰਤ موسی ਕਿਸ ਕਿਸ ਲੈਵਲ ਦੀਆਂ ਹਸਤੀਆਂ ਆਈਆਂ ਸਮਝਾਉਣ ਪੂਰੀਆਂ ਪੂਰੀਆਂ ਜ਼ਿੰਦਗੀਆਂ ਉਹਨਾਂ ਨੇ ਲਾਤੀਆਂ ਇਨਸਾਨ ਮੈਂ ਹੁਣ ਕੀ ਕਹਾਂ ਇਹਨੂੰ ਕਹਿੰਦੇ ਅਸ਼ਰਫੁਲ ਮਖਲੂਕਾਤ ਹੈ ਦਾ ਮਤਲਬ ਹੁੰਦਾ ਸੁਪਰ ਕ੍ਰੀਏਸ਼ਨ ਆਫ ਗੋਡ لیکن ਇਹਦੇ ਚਾਲੇ ਸ਼ੈਤਾਨ ਵਾਲੇ ਆ ਕਾਹਦਾ ਇਹਨਾਂ ਨੇ ਆਪਣੇ ਪੀਰਾਂ پیغمبرਾਂ ਨੂੰ ਸੁਣਾਇਆ ਗੁਰੂਆਂ ਨੂੰ ਰਸ਼ੀਆ ਮਾਸੂਮ ਲੋਕ ਮਰ ਰਹੇ ਉਹਨਾਂ ਦਾ ਕੋਈ ਕਸੂਰ ਨਹੀਂ ਮੈਂ ਤਾਂ ਕਹਿੰਦਾ ਪੋਲਿਟਿਕਸ ਵਿੱਚ ਜਦੋਂ ਕੋਈ ਆਵੇ ਇੱਕ ਫਾਰਮ ਭਰਿਆ ਜਾਵੇ ਉਸ ਫਾਰਮ ਵਿੱਚ ਪਹਿਲਾ ਕਾਲਮ ਇਹ ਹੋਵੇ ਕਿ ਜੇ ਪੋਲਿਟਿਕਸ 'ਚ ਆਉਣਾ ਤੇਰਾ ਵੱਡਾ ਮੁੰਡਾ ਜਿਹੜਾ ਨਾ ਜੇਠਾ ਜਿਹੜਾ ਸਭ ਤੋਂ ਪਿਆਰਾ ਤੇ ਜਾਂ ਸਭ ਤੋਂ ਕਰੋੜੀ ਵਾਲਾ ਲਾਸਟ ਵਾਲਾ ਮੁੰਡਾ ਫੌਜ ਪਹਿਲਾਂ ਭਰਤੀ ਕਰਾਫੇ ਤੇ ਨੂੰ ਪੋਲਿਟਿਕਸ ਚੋਂ ਦੇਣਾ ਪੁੱਤਾਂ ਦੇ ਮਰਨ ਦਾ ਇਹਨਾਂ ਨੂੰ ਤਕਲੀਫ ਤਾਂ ਹੋਵੇ ਸੋ ਸੱਜਣੋ ਦੁਆ ਕਰੋ ਅਰਦਾਸ ਕਰੋ ਤੇ ਦੋਨੇ ਮੁਲਕ ਚਲੋ ਜੋ ਹੋ ਗਿਆ ਬੜਾ ਮਾੜਾ ਹੋਇਆ ਇਸ ਤੋਂ ਮਾੜਾ ਕੀ ਹੋ ਸਕਦਾ ਬੱਚੀਆਂ ਉਥੇ ਹਨੀਮੂਨ ਲਈ ਗਈਆਂ ਉਹ ਉਧਰ ਵੀ ਜਾਗੇ ਹੋਏ ਬੰਦੇ ਉਹਨਾਂ ਨੇ ਵੀ ਰੋਏ ਉਹ ਇਧਰਲੇ ਵੀ ਰੋਏ ਆ ਜਿਹੜਾ ਸੁਹੇਰ ਦਾ ਬੰਦਾ 인ਸਾਨੀਅਤ ਹੈ ਜਿਹਦੇ ਵਿੱਚ ਉਹ जिंदा ਪਰ ਇੰਟਰੈਕਸ਼ਨ ਥੋੜੀ ਬੰਦ ਕਰ ਦੇਣੀ ਹੈ ਇਹ ਆਪਣੇ ਆਪ ਵਾਰਤਾਲਾਪ ਥੋੜੀ ਕਰ ਦੇਣਾ ਸੋ ਵਿਚਾਰ ਵਿਮਰਸ਼ ਕਰਦੇ ਚੱਲਦੇ ਰਹਿਣ ਇਸ ਖਿੱਤੇ ਚੰਨ ਰਵੀ ਚੰਨ ਨੂੰ ਲੱਭਣ ਕੋਈ ਕਿਸੇ ਪਲੈਨਟ ਨੂੰ ਲੱਭਣ ਰਿਹਾ ਹਾਲਾਂਕਿ ਮਾਲਕ ਵੱਡੇ ਸਾਹਿਬ ਜਗਤਗੁਰੂ ਕਹਿ ਗਏ ਲੱਖ ਆਕਾਸ਼ਾਂ ਲੱਖ ਪਾਤਾਲ ਉਦੋਂ ਇਹਨਾਂ ਨੂੰ ਨਹੀਂ ਸਾਇੰਸ ਦਾ ਨਾ ਪਤਾ ਹੋਣਾ ਹੁਣ ਸਾਇੰਸ NASA ਵੀ ਕਹਿ ਰਹੀ ਕਿ देयर आर ਸੋ ਮਨੀ ਪਲੈਨੈਟਸ ਤੁਸੀਂ ਇੰਨੇ ਪਲੈਨੈਟਸ ਤੇ ਜੋ ਜਾ ਰਹੇ ਆਂ ਤੇ ਆ ਜਿਹੜਾ ਸਵਰਗ ਬਣਾ ਕੇ ਦਿੱਤਾ ਇਹਨੂੰ ਨਰਕ ਬਣਾਈ ਜਾਂਦੇ ਇਹਨੂੰ ਆਪ ਹੀ ਖਤਮ ਕਰ ਰਹੇ ਆਂ ਉਹ ਇਹ ਜੇਸ ਪਲੈਨੈਟ ਤੇ ਰਹੇ ਇਦੋਂ ਬਚਾ ਲੋ ਇਹ ਬਚੇਗਾ ਤਾਂ ਜਦੋਂ ਅਮਨ ਹੋਏਗਾ ਤੁਸੀਂ ਤਾਂ ਅਮਨ ਦੀ ਤਲਾਸ਼ ਵਿੱਚ ਕਰੋੜਾਂ ਅਰਬਾਂ ਬੰਦੇ ਮਾਰੀ ਜਾਂਦੇ ਆ ਸੋ ਇਹ ਮੇਰੇ ਰੱਬ ਬੰਦਿਆਂ ਨੂੰ ਤੇ ਮੈਂ ਕੀ ਸਮਝਾਉਣਾ ਨਾ ਸਮਝ ਜੈਨੇ ਨਾਦਾਨ ਨੇ ਮੈਨੂੰ ਕਿੱਥੇ ਨਹੀਂ ਅਕਲ ਐ ਉੱਥੇ ਡੇੜੀਆਂ ਰੋਹਾਨੀ ਹਸਤੀਆਂ ਆਈਆਂ ਉਹਨਾਂ ਦੀ ਨਹੀਂ ਸੁਣੀ ਐ ਮੇਰੇ ਪਰਵਰਜ਼ ਦੀ ਘਾਰ ਐ ਮੇਰੇ ਹਮਾਲਕਾ ਤੇਰੀ ਕਬਜਾਏ ਕੁਦਰਤ ਸਾਡੀ ਜਾਨ ਆ ਸਾਨੂੰ ਅਕਲ ਦੇ ਸਾਨੂੰ ਸਮਤ ਬਖਸ਼ ਅਸੀਂ ਆਪਸ ਵਿੱਚ ਸਿਰਫ ਪਿਆਰ ਕਰੀਏ ਸੋਹਣੇ ਸੋਹਣੇ ਗਾਣੇ ਗਾਈਏ ਫਿਲਮਾ ਸ਼ਿਲਮਾ ਬਣਾਈਏ ਇਹ ਭੰਗੜੇ ਪਾਉਣ ਵਾਲੇ ਹੀਰਾ ਪੜਨ ਵਾਲੇ ਇਹ ਜ਼ਿੰਦਗੀ ਬਲਾਸਪੂਰਨ ਭਗਤ ਬਾਬੇ ਵਾਲੇ ਸ਼ਾਹੀ ਹੀਰ ਪੜਨ ਵਾਲੇ ਬੰਦੇ ਆ ਇਹਨਾਂ ਨੂੰ ਨਾ ਵੰਡੋ ਰੱਬ ਦਾ ਵਾਸਤਾ हां जिथे ਕਿਤੇ ਜ਼ਿਆਦਤੀ ਹੋਈ ਹੈ ਉਹਦਾ ਜੋ ਵੀ ਹੋਣਾ ਚਾਹੀਦਾ ਸੀ ਉਹ ਹੋ ਗਿਆ ਦੇ ਹੈਵ ਡਨ ਵੈਲ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਬਸ ਜੋ ਇੱਕ ਮੈਸੇਜ ਦੇਣਾ ਸੀ ਚਲੇ ਗਿਆ ਪਰ ਹੁਣ ਆਮ ਲੋਕਾਂ ਦਾ ਕੋਈ ਕਸੂਰ ਨਹੀਂ ਦਲਜੀਤ ਜੀ ਸਾਰੇ ਸਾਰਾ ਭਾਰਤ ਤੁਹਾਡੇ ਨਾਲ ਆ ਬਾਕੀ ਅਸੀਂ ਭਰਾਵਾ ਦਿਹਾਤੀ ਬੰਦੇ ਪਿੰਡੂ ਤੇ ਅਸੀਂ ਕਿਨੇ ਚੱਕਦੇ ਫੱਟੇ ਛਾ ਜਾ ਕਿਸੇ ਗੱਲੋਂ ਘਬਰਾਉਣਾ ਸੋਹਣੀਆਂ ਫਿਲਮਾਂ ਬਣਾਓ ਅਗੂ ਤੂੰ ਥੋੜਾ ਜਿਹਾ ਇhtiyat ਦੇਖ ਲੋ ਹਾਲਾਤ ਦੇ ਹਿਸਾਬ ਨਾਲ ਥੋੜਾ ਜਿਹਾ ਆਰਟਿਸਟ ਨੂੰ ਕੰਪਰੋਮਾਈਜ਼ ਵੀ ਕਰ ਲੈਣਾ ਚਾਹੀਦਾ ਬੜੀ ਮਿਹਰਬਾਨੀ ਅੱਛਾ ਮੈਂ ਸਮਝ ਗਈ ਕਿ ਚੈਨੇ ਨਾਲ ਹੋਇ ਚਾਰ ਆ ਰਹੀ ਹੈ ਮੈਨੂੰ ਮੇਰੀ ਗੱਲ ਹੀ ਕਰੋ ਮੈਂ ਕਹਿੰਦੇ ਉਹ ਇੱਕ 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 ਗਜ਼ਲ ਸੀ ਕਿਸੇ ਦੀ ਕੀ ਗੱਲ ਦੱਸਾਂ ਮੈਂ ਤਾਂ ਪਹਿਲਾਂ ਵੀ ਗਿਆ ਸੀ ਚੰਡੀਗੜ੍ਹ ਉਧਰ ਬੋਲੇ ਸੀ ਉਹ ਲਾਇਆ ਹੀ ਨਹੀਂ ਕਿਸੇ ਨੇ ਟੀਵੀ ਟੂ ਵੀ ਤੇ ਆ ਹੁਣ ਹਾਂ ਮੈਨੂੰ ਨਹੀਂ ਪਤਾ ਮੈਂ ਆਪਣੀ ਕਿਸੇ ਕਿਸੇ ਦੀ ਕੀ ਗੱਲ ਦੱਸਾਂ ਆਪਣੀ ਨਹੀਂ ਮੁੱਕਦੀ ਹਵਾਲਾ ਦਿੱਤਾ ਜਾਂਦਾ ਮੇਰੇ ਘਰ ਦੇ ਹਾਲਾਤ ਐਸੇ ਹੋ ਗਏ ਸੀ ਮੇਰੇ ਘਰ ਦੇ ਹਾਲਾਤ ਮੈਂ ਬੋਲਿਆ ਹੀ ਨਹੀਂ ਬਹੁਤ ਦੇਰ ਤੋਂ ਉਦਾਸੀ ਮਾਇੂਸੀ ਸਦਮੇ ਵਿੱਚ ਸੀਗਾ ਮੈਂ ਆ ਪਿੱਛੇ ਚੰਡੀਗੜ੍ਹ ਗਿਆ ਸੀ ਮੈਨੂੰ ਉਹਨਾਂ ਨੇ ਪੁੱਛਿਆ ਮੈਂ ਇਹੋ ਹੀ ਗੱਲ ਕੀਤੀ ਆ ਜਿਹੜੀ ਪਰ ਉਹ ਮੈਨੂੰ ਲੱਗਦਾ ਪਤਾ ਨਹੀਂ ਕਿਹੜਾ ਚੈਨਲ ਸੀਗਾ ਉਹਨੇ ਕੋਲ ਹੀ ਦੇਖੀ ਜਾਂਦੇ ਮੇਰੇ ਖਿਆਲ ਆਪ ਹੀ ਆ ਹੁਣ ਗੁਜਰਾਤ ਵਾਲੇ ਆਪਣੇ सीएम साहब सी सी। <laughs> जी श्रद्धांजलि ਸੀ ਚੰਡੀਗੜ੍ਹ ਉਦਨ ਮੈਂ ਗਿਆ ਸੀ ਕੈਮਰੇ ਤੇ ਸੀਗੇ ਉਹ ਚਲਦੇ ਸੀ ਸਰਵਾਵਾ ਦਿੱਤਾ ਜਾ ਰਿਹਾ ਹੈ ਦੁਸ਼ਮਨ ਦੇਸ਼ ਦੀ ਉਕਤਨੀ ਇਹ ਇਸ ਕਰਕੇ ਸਾਰਾ ਬਿਮਾਰ ਦਿਖੂ ਕਲਾ ਨੂੰ ਜਾਂ ਤਾਂ ਨਰਸ ਕਿ ਇਸ ਨੂੰ ਮੁਲਕੀ ਸਰਦਾਂ ਤੱਕ ਮੰਡਣਾ ਉਹ ਤੋਂ ਮੈਂ ਅਰਜ਼ ਕਰਦਾ ਜੀ ਨਾ ਖਜ਼ਰਾ ਹਵਾ ਨਾ ਖੁਸ਼ਬੂ ਨਾ ਆਵਾਜ਼ ਜਿੰਨਾ ਮਰਜੀ ਲੋਕ ਰੋਕ ਲੋ ਗਾਣੇ ਉਧਰ ਉੱਥੇ ਜਾ ਕੇ ਤੁਸੀਂ ਦੇਖੋ ਸਾਰੇ ਇੰਡੀਅਨ ਹੀ ਗਾਣੇ ਚੱਲਦੇ ਆ ਇੱਥੇ ਪਾਕਿਸਤਾਨੀ ਥੋੜਾ ਚੱਲਦਾ ਲੇਕਿਨ ਅਜੇ ਜਿੰਨੀ ਦੇਰ ਹਾਲਾਤ ਇਸ ਕਿਸ ਹੁੰਦੇ ਹੈ ਅੱਗੋਂ ਨਵਾਂ ਪ੍ਰੋਜੈਕਟ ਨਾ ਬਣਾਓ ਨਵਾਂ ਪ੍ਰੋਜੈਕਟ ਉਧਰ ਬਣਾ ਲੈਣ ਜਦੋਂ ਦੋਨੇ ਮੁਲਕਾਂ ਦੇ ਹੈੱਡ ਬਹਿ ਜਾਣ ਜੇ ਥੋੜੀ ਟੈਨਸ਼ਨ ਚੱਲ ਰਹੀ ਹੈ ਤਾਂ ਐਡੀ ਕਿਹੜੀ ਗੱਲ ਥੋੜੀ ਦੇਰ ਲਈ ਬਾਕੀ ਆਰਟਿਸਟਾਂ ਨੂੰ ਇੱਧਰ ਲੈਣ ਨੂੰ ਵੀ ਉਧਰ ਲੈਣ ਨੂੰ ਵੀ ਚਾਹੀਦਾ ਉਹ ਭਰਾਵਾ ਤੁਸੀਂ ਗਾਇਆ ਵਜਾਇਆ ਕਰੋ ਸੋਹਣੀਆਂ ਗੱਲਾਂ ਕਰਿਆ ਕਰੋ ਜੰਗ 'ਚ ਵੀ ਮੈਂ ਵੇਖਦਾ ਸੀ ਬੜਾ ਨਫਰਤ ਭਰੀਆਂ ਗੱਲਾਂ ਕਰਦੇ ਸੀ ਕੋਸ਼ਿਸ਼ ਇਹ ਕਰੋ ਸੋਹਣਿਓ ਸਜਣੋ ਮਿੱਤਰੋ ਪਿਆਰਿਓ ਕੋਸ਼ਿਸ਼ ਇਹ ਕਰੋ ਕਿ ਆਪਣੇ ਹੀ ਫੀਲਡ ਹੀ ਨਹੀਂ ਆਪਾਂ ਸਭ ਦੇ ਸਾਝੇ ਆ ਸਾਰਿਆਂ ਦੀ ਪਰੇ ਕਰਿਆ ਕਰੋ ਦੁਆ ਕਰਿਆ ਕਰੋ ਬਸ ਕੋਈ ਮਾਸੂਮ ਦੀ ਯਾਰ ਮੌਤ ਨਾ ਹੋਵੇ ਕੋਈ ਹੋਵੇ ਪੂਰੀ ਦੁਨੀਆ 'ਚ ਉਸੇ ਕਲਾਕਾਰਾਂ ਨੇ ਪਾਕਿਸਤਾਨੀ ਕਲਾਕਾਰਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਕੋਈ ਕਸਾ ਨਹੀਂ ਛੱਡੀ ਉਹਨਾਂ ਨੇ ਵੀ ਇਹ ਕਿਹਾ ਕਿ ਜਿਹੜੀਆਂ ਪੰਜਾਬੀ ਫਿਲਮਾਂ ਚੜਦੇ ਪੰਜਾਬ ਦੀਆਂ ਸਾਡੇ ਤੋਂ ਬਗਿਆਰੀ ਬਣ ਮੈਂ ਇਹ ਗਲਤ ਹੈ ਗਲਤੀ ਹੈ ਉਹ ਉੱਥੇ ਦੇ ਲੋਕਾਂ ਨੇ ਵੀ ਕਿਹਾ ਗਲਤ ਹੈ ਝੂਠਾ ਹੈ ਜੀ ਤੇ ਸਾਡਿਆਂ ਨੇ ਵੀ ਕਿਹਾ ਉਹ ਆਪਾਂ ਕਿਸੇ ਦੀ ਤਰਫਦਾਰੀ ਕਰਦੇ ਨਹੀਂ ਆਪਾਂ ਸਭੂੱਚੀ ਲੋਕਾਈ ਲਈ ਬੇਨਤੀ ਕਰ ਰਹੇ ਹਾਂ ਆਪਾਂ ਤਾਂ ਯੂਨੀਵਰਸਲੀ ਦੁਆ ਕਰਨ ਵਾਲੇ ਯਾਰ ਲੋਕ ਆਪਾਂ ਕੋਈ ਨਾ छोटे-छोटे मुल्क है रोटी की समस्या साढे तो हल नहीं हो रही ते अरबों खरबों डॉलर सी असली तो खर्च रहे अगले दा भी बिकी जाता है एमनिशन मात्र 249 रुपए दे करके ये जो सैंपल पैक है वो पहुँचेगा आपके घर पर जो कि सरकार द्वारा जीएमपी सर्टिफाइड है और हाँ एक बात ध्यान रखिएगा कि इस प्रोडक्ट को लेने के लिए एक बार में एक ही पर्सन ऑर्डर कर सकता है वो लेके आ रहे हैं बिल्कुल एक सैम्पल तैयार किया गया पांच कैप्सूल की बोतल तैयार की गई सैंपल की जो हम ओरिजिनल देते थे 630 रुपए की बोतल है सौ रुपये उसका शिपिंग चार्जेस है वो 730 रुपए की लोग परचेज़ करते हैं आप भी परचेज करते होंगे यदि आप उसको बिल्कुल फ्री लेना चाहते हैं तो आपको हमारी जो वेबसाइट है उस पर जाना पड़ेगा डब्ल्यू एक प्रोडक्ट है हमारा जो बहुत ही बेहतरीन है अगर आप इसको सर्च करेंगे तो सबसे टॉप पर पंचम हल्दी जो आती है वो अपनी वैदवान की ही आती है आपको पता भी चलेगा कि ये कितना कॉस्टली प्रोडक्ट है जो आपकी सेहत के लिए बहुत इफेक्टिव है वो भी हम उसके अंदर 30 ग्राम का पैक जिसकी कीमत जो है दो सौ रुपये है वो भी हमने उसमें फ्री डाला एक और प्रोडक्ट हम इसमें आपको देने वाले हैं जिसकी कीमत है दो सौ और वो है कब्ज़ को मिटाने के लिए हमारे वैद्य जी ने बनाया उसका नाम दिया गया कब्जनाश जो कि बॉटल के अंदर 30 ग्राम पैकिंग है और उसको दो ग्राम डेली खाना है क्या लगा था तुझे मेरे खिलाफ गवाही देके बच जाएगी तो कोई नहीं आएगा तुझे बचाने के लिए वाह मेरे हीरो आते ही कर दिया गुंडो को जीरो मेरे दो तीन आदमियों को मार के खुद को तू शेर समझ रहा है अरे पूरी फौज पड़ी है लड़ने के लिए तो भेज अपनी फौज अब ही आ जा ऐसा तो क्या खाता है यार इतनी ताकत कहाँ से लाता है मेरा भरोसे साथी, एक्स प्लस गोल्ड जो देता है मुझे घोड़े जैसी चुस्ती, फुर्ती और ताकत और साथ में बढ़ाता है मेरा जोड़ों में दर्द या घुटनों में गैप काला गोंद जटा दोनों का बराबर मात्रा में पाउडर बनाइए पंचम हल्दी वाले दूध के साथ सुबह शाम खाइए बिना ऑपरेशन घुटनों में आराम पाइए मोटापा घटाने का घरेलू नुस्खा काली मिर्च सौंठ मग पीपल वाइब्रिंग बहेड़ा, इन सबको मिलाइए सुबह शाम खाइये फिट हो जाइए नींद नहीं आती चैन से सोना चाहते हैं जटामांसी ब्रह्मी शंख और बचा चारों का बनाइए पाउडर और रात को एक चम्मच खाइए और आराम से सो जाइए क्या खराब गट हेल्थ से हैं परेशान तो खाइये त्रिफला अमृत वन टू का फोर रहिए अंदर से साफ और बाहर से जवान जोड़ों में दर्द या घुटनों में गैप काला गोंद जटामसी दोनों का बराबर मात्रा में पाउडर बनाइए पंचम हल्दी वाले दूध के साथ सुबह शाम खाइए बिना ऑपरेशन घुटनों में आराम पाइए मोटापा घटाने का घरेलू नुस्खा काली मिर्च सोंठ, मग पीपल वाइब्रिंग बहेड़ा इन सबको मिलाइए सुबह शाम खाइए फिट हो जाइए नींद नहीं आती चैन से सोना चाहते हैं जटामानसी ब्रह्मी शंखपुष्पी और बचा चारों का बनाइए पाउडर और रात को एक चम्मच खाइए और आराम से सो जाइए क्या खराब गट हेल्थ से हैं परेशान तो खाइए त्रिफला अमृत वन टू का फोर रहिए अंदर से साफ और बाहर से जवान